ਪੰਜਾਬੀ ਅਨਪੜਾਂ ਦੀ ਬੋਲੀ ਆ, ਪੇਂਡੂ ਤੇ ਗਵਾਰ ਲੋਕ ਬੋਲਦੇ ਆ ਪੰਜਾਬੀ। ਸਾਡੇ ਬੱਚੇ ਨੂੰ ਹਿੰਦੀ ਤੇ ਅੰਗਰੇਜ਼ੀ ਪੜ੍ਹਾਈ ਜਾਵੇ, ਪੰਜਾਬੀ ਨਾ ਪੜ੍ਹਾਈ ਜਾਵੇ ਇਹਨੂੰ। ਤੂੰ ਮੇਰੇ ਨਾਲ ਪੰਜਾਬੀ 'ਚ ਗੱਲ ਨਾ ਕਰ, ਪੰਜਾਬੀ ਤਰੱਕੀ ਦੇ ਰਾਹ ਵਿੱਚ ਰੋੜਾ ਆ। ਇਹ ਕੁਛ ਉਹ ਗੱਲਾਂ ਨੇ ਜੋ ਅਕਸਰ ਤੁਸੀਂ ਆਪਣੇ ਆਲੇ ਦੁਆਲੇ 'ਚ ਸੁਣੀਆਂ ਹੋਣਗੀਆਂ, ਖਾਸ ਕਰਕੇ ਉਹਨਾਂ ਲੋਕਾਂ ਦੇ ਕੋਲੋਂ ਜੋ ਆਪਣੇ ਆਪ ਨੂੰ ਬਹੁਤ ਪੜ੍ਹਿਆ ਲਿਖਿਆ ਤੇ ਮਾਡਰਨ ਦੱਸਦੇ ਆ, ਤੇ ਮੇਰੇ ਵਰਗੇ ਉਹਨਾਂ ਨੂੰ ਸਿਰਫ ਇਹ ਕਹਿ ਕੇ ਹੌਸਲਾ ਦਿੰਦੇ ਆ ਕਿ ਪੰਜਾਬੀ ਤਾਂ ਸਾਡੀ ਮਾਂ ਬੋਲੀ ਆ, ਅਸੀਂ ਇਸ ਕਰਕੇ ਪੰਜਾਬੀ ਬੋਲਦੇ ਆ। ਪਰ ਕੀ ਅਸੀਂ ਕਦੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪੰਜਾਬੀ ਨੂੰ ਅਨਪੜਾਂ ਦੀ ਬੋਲੀ ਕਹੇ ਜਾਣ ਵਾਲੀ ਗੱਲ ਕਿੱਥੋਂ ਆ ਰਹੀ ਆ? ਪੰਜਾਬੀ ਪ੍ਰਤੀ ਇੰਨੀ ਨਫ਼ਰਤ ਤੇ ਇੰਨੀ ਹੀਨ ਭਾਵਨਾ ਕਿੱਥੋਂ ਆ ਰਹੀ ਆ? ਜਾਂ ਸਿਰਫ ਇਹ ਕਹਿ ਕੇ ਉਹਨਾਂ ਨੂੰ ਟਾਲ ਦੇਣਾ ਕਿ ਪੰਜਾਬੀ ਸਾਡੀ ਮਾਂ ਬੋਲੀ ਆ, ਕਦੀ ਅਸੀਂ ਉਹਨਾਂ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬੀ ਕਿੰਨੀ ਐਡਵਾਂਸ ਆ, ਕਿੰਨੀ ਮਾਡਰਨ ਆ, ਕਿੰਨੀ ਆਧੁਨਿਕ ਭਾਸ਼ਾ ਆ ਪੰਜਾਬੀ? ਪੰਜਾਬੀ ਆਪਣੇ ਆਪ ਦੇ ਵਿੱਚ ਇੱਕ ਸੰਪੂਰਨ ਭਾਸ਼ਾ ਆ। ਕਿਉਂ? ਕਿਉਂਕਿ ਪੰਜਾਬੀ ਵਿੱਚ ਸਾਨੂੰ ਲਿਖਣ ਵਾਸਤੇ, ਬੋਲਣ ਵਾਸਤੇ ਹਰ ਤਰ੍ਹਾਂ ਦਾ ਅੱਖਰ, ਹਰ ਤਰ੍ਹਾਂ ਦੇ ਸ਼ਬਦ ਮਿਲ ਜਾਊਗਾ। ਪਰ ਨਹੀਂ, ਅਸੀਂ ਕਦੀ ਲੋਕਾਂ ਨੂੰ ਇਹ ਦੱਸ ਹੀ ਨਹੀਂ ਸਕੇ। ਕਿਉਂ? ਕਿਉਂਕਿ ਸਾਨੂੰ ਆਪ ਨੂੰ ਨਹੀਂ ਪਤਾ ਕਿ ਸਾਡੀ ਜਿਹੜੀ ਪੰਜਾਬੀ ਬੋਲੀ ਆ, ਸਾਡੀ ਜਿਹੜੀ ਪੰਜਾਬੀ ਜ਼ੁਬਾਨ ਆ, ਪੰਜਾਬੀ ਭਾਸ਼ਾ ਆ, ਇਹ ਕਿੰਨੀ ਅਮੀਰ ਆ। ਸੋ ਅੱਜ ਦੀ ਵੀਡੀਓ 'ਚ ਆਪਾਂ ਇਹਦੇ ਬਾਰੇ ਗੱਲ ਕਰਾਂਗੇ ਕਿ ਪੰਜਾਬੀ ਬੋਲੀ ਜਿਹੜੀ ਆ, ਪੰਜਾਬੀ ਲੈਂਗੁਏਜ ਜਿਹੜੀ ਆ, ਇਹ ਕਿੰਨੀ ਅਮੀਰ ਬੋਲੀ ਆ, ਕਿੰਨੀ ਐਡਵਾਂਸ ਆ, ਕਿੰਨੀ ਆਧੁਨਿਕ ਬੋਲੀ ਆ। ਪਰ ਉਹਦੇ ਤੋਂ ਪਹਿਲਾਂ ਆਪਾਂ ਇਹ ਜਾਣ ਲਈਏ ਕਿ ਇਹਦੇ ਪ੍ਰਤੀ ਜਿਹੜੀ ਇੰਨੀ ਨਫ਼ਰਤ ਆ, ਇਹਨੂੰ ਜਿਹੜੀ ਅਨਪੜ੍ਹਾਂ ਦੀ ਬੋਲੀ ਕਹੇ ਜਾਣ ਵਾਲੀ ਗੱਲ ਆ, ਇਹ ਕਿੱਥੋਂ ਆ ਰਹੀ ਆ। ਸੋ ਇਹ ਪਤਾ ਲਾਉਣ ਵਾਸਤੇ ਸਾਨੂੰ ਇਤਿਹਾਸ 'ਚ ਥੋੜ੍ਹਾ ਜਿਹਾ ਪਿੱਛੇ ਜਾਣਾ ਪਊਗਾ। ਕਿੱਥੇ? ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ। ਉਹ ਰਾਜ ਜੋ ਦੁਨੀਆ ਦਾ ਸਭ ਤੋਂ ਖੁਸ਼ਹਾਲ ਰਾਜ ਸੀ, ਤੇ ਉਸ ਰਾਜ ਦੇ ਉੱਪਰ ਨਜ਼ਰਾਂ ਸੀਗੀਆਂ ਅੰਗਰੇਜ਼ਾਂ ਦੀਆਂ। ਅੰਗਰੇਜ਼ਾਂ ਨੇ ਪੂਰੇ ਭਾਰਤ ਦੇ ਉੱਪਰ ਕਬਜ਼ਾ ਕਰ ਲਿਆ ਸੀ, ਪਰ ਪੰਜਾਬ, ਸਿਰਫ ਪੰਜਾਬ ਹੀ ਇਕਲੌਤਾ ਅਜਿਹਾ ਦੇਸ਼ ਸੀਗਾ ਜਿਹਦੇ ਉੱਪਰ ਅੰਗਰੇਜ਼ ਅਜੇ ਤੱਕ ਕਬਜ਼ਾ ਨਹੀਂ ਸੀ ਕਰ ਸਕੇ, ਪਰ ਉਹ ਕਬਜ਼ਾ ਕਰਨਾ ਜ਼ਰੂਰ ਚਾਹੁੰਦੇ ਸੀ, ਤੇ ਇਹ ਗੱਲ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਪਤਾ ਸੀ। ਸੋ ਇਹਦੇ ਚੱਲਦਿਆਂ ਹੀ ਪੰਜੀ ਅਪ੍ਰੈਲ ਅਠਾਰਾਂ ਸੌ ਨੌ ਨੂੰ ਅੰਗਰੇਜ਼ ਜਿਹੜੇ ਆ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੰਧੀ ਕਰਨ ਵਾਸਤੇ ਆਉਂਦੇ ਆ, ਤੇ ਸੰਧੀ ਕਰਨ ਵਾਸਤੇ ਆਉਂਦਾ ਵਾ ਅੰਗਰੇਜ਼ਾਂ ਦਾ ਇੱਕ ਦੂਤ ਚਾਰਲਸ ਮਟਕੈਲਫ। ਚਾਰਲਸ ਮਟਕੈਲਫ ਹੁਣ ਜਦੋਂ ਪੰਜਾਬ ਆਉਂਦਾ ਆ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੰਧੀ ਕਰਨ ਵਾਸਤੇ, ਤਾਂ ਉਹ ਪੰਜਾਬ ਆ ਕੇ ਸੱਤ ਦਿਨ ਅੰਮ੍ਰਿਤਸਰ ਰੁਕਦਾ ਆ ਤੇ ਇਸ ਤੋਂ ਬਾਅਦ ਕੁਝ ਦਿਨ ਲਾਹੌਰ ਰੁਕਦਾ ਆ। ਤੇ ਹੁਣ ਉਹਨੇ ਪੰਜਾਬ ਰਹਿ ਕੇ ਪੰਜਾਬ ਦਾ ਜੋ ਮਾਹੌਲ ਦੇਖਿਆ ਸੀਗਾ, ਜੋ ਕੁਛ ਉਹਨੇ ਪੰਜਾਬ 'ਚ ਦੇਖਿਆ, ਉਹ ਉਸ ਚੀਜ਼ ਨੂੰ ਜਾ ਕੇ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਜੋ ਕੁਛ ਦੱਸਦਾ, ਉਹਨੂੰ ਸੁਣ ਕੇ ਸਾਰੇ ਹੈਰਾਨ ਰਹਿ ਜਾਂਦੇ ਆ। ਚਾਰਲਸ ਮਟਕੈਲਫ ਬ੍ਰਿਟਿਸ਼ ਪਾਰਲੀਮੈਂਟ ਵਿੱਚ ਜਾ ਕੇ ਦੱਸਦਾ ਕਿ ਪੰਜਾਬ ਜਿਹੜਾ ਵਾ ਸਾਡੇ ਨਾਲੋਂ ਪੰਜਾਹ ਸਾਲ ਅੱਗੇ ਆ। ਹੁਣ ਪੰਜਾਬ ਇੰਗਲੈਂਡ ਦੇ ਨਾਲੋਂ ਪੰਜਾਹ ਸਾਲ ਅੱਗੇ ਕਿੱਦਾਂ ਵਾ, ਇਹਦੇ ਬਾਰੇ ਗੱਲ ਕਰਦਾ ਹੋਇਆ ਮਟਕੈਲਫ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਤਿੰਨ ਮੁੱਖ ਗੱਲਾਂ ਦੱਸਦਾ ਵਾ। ਉਹ ਦੱਸਦਾ ਹੈ ਕਿ ਪੰਜਾਬ ਦੇ ਹਰੇਕ ਘਰ ਦੇ ਵਿੱਚ ਅਜਿਹੀ ਘੜੀ ਲੱਗੀ ਹੋਈ ਆ ਜੋ ਦਿਨ ਦੇ ਸਮੇਂ ਤਾਂ ਸਹੀ ਸਮਾਂ ਦੱਸਦੀ ਦੱਸਦੀ ਆ, ਇਸ ਤੋਂ ਇਲਾਵਾ ਉਹ ਰਾਤ ਨੂੰ ਵੀ ਸਹੀ ਟਾਈਮ ਦੱਸਦੀ ਆ, ਜਿਹਦੇ ਕਰਕੇ ਪੰਜਾਬ ਦੇ ਲੋਕ ਜਿਹੜੇ ਆ ਟਾਈਮ ਦੇ ਬਹੁਤ ਪਾਬੰਦ ਆ। ਇਸ ਤੋਂ ਇਲਾਵਾ ਉਹ ਇਹ ਦੱਸਦਾ ਵਾ ਕਿ ਮਹਾਰਾਜਾ ਰਣਜੀਤ ਸਿੰਘ ਪੰਜਾਬ ਦੇ ਵਿੱਚ ਦੋ ਵੱਡੇ ਮੁੱਖ ਪ੍ਰੋਜੈਕਟਾਂ 'ਤੇ ਕੰਮ ਕਰ ਰਿਹਾ ਵਾ, ਜਿਹਦੇ ਵਿੱਚੋਂ ਇੱਕ ਪ੍ਰੋਜੈਕਟ ਇਹ ਆ ਕਿ ਉਹ ਚਾਹੁੰਦਾ ਹੈ ਕਿ ਪੰਜਾਬ ਦਾ ਹਰੇਕ ਨਾਗਰਿਕ ਭਾਵੇਂ ਉਹ ਲੜਕਾ ਵਾ, ਭਾਵੇਂ ਉਹ ਲੜਕੀ ਆ, ਸਾਰੇ ਹੀ ਪੜ੍ਹੇ ਲਿਖੇ ਹੋਣ। ਤੇ ਇਹਦੇ ਵਾਸਤੇ ਉਹ ਕੀ ਕਰ ਰਿਹਾ ਵਾ ਕਿ ਉਹਨੇ ਇੱਕ ਕਾਇਦਾ ਜਾਰੀ ਕੀਤਾ ਹੋਇਆ ਵਾ ਜਿਹਦਾ ਨਾਮ ਆ ਕਾਇਦਾ ਏ ਨੂਰ। ਉਹ ਦੱਸਦਾ ਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਕਾਇਦਾ ਏ ਨੂਰ ਤਿਆਰ ਕੀਤਾ ਵਾ, ਉਹਦੇ ਵਿੱਚ ਪੰਜ ਮੁੱਖ ਭਾਸ਼ਾਵਾਂ ਦਿੱਤੀਆਂ ਗਈਆਂ ਵਾ, ਜਿਹਦੇ ਵਿੱਚ ਆ ਗੁਰਮੁਖੀ ਆ, ਸ਼ਾਹਮੁਖੀ ਆ, ਉਰਦੂ ਆ, ਮੈਥਮੈਟਿਕਸ ਆ ਤੇ ਫਾਰਸੀ ਦੇ ਕੁਝ ਬੇਸਿਕਸ ਅਲਫਾਬੈਟਸ ਨੇ। ਉਹ ਦੱਸਦਾ ਵਾ ਕਿ ਉਹਨੇ ਆਪਣੇ ਲੋਕਾਂ ਨੂੰ ਪੜ੍ਹਿਆ ਲਿਖਿਆ ਬਣਾਉਣ ਵਾਸਤੇ ਕੀ ਕੀਤਾ ਵਾ ਕਿ ਪੰਜ ਹਜ਼ਾਰ ਤੋਂ ਵੱਧ ਕਾਪੀਆਂ ਜਿਹੜੀਆਂ ਵਾ ਇਸ ਕਾਇਦਾ ਏ ਨੂਰ ਦੀਆਂ ਤਿਆਰ ਕੀਤੀਆਂ ਵਾ ਤੇ ਉਹਨੂੰ ਪਿੰਡਾਂ ਦੇ ਵਿੱਚ, ਪਿੰਡਾਂ ਦੇ ਜਿਹੜੇ ਮੋਹਤਬਾਰ ਬੰਦੇ ਆ, ਸਰਪੰਚ ਆ, ਨੰਬਰਦਾਰ ਆ, ਉਹਨਾਂ ਨੂੰ ਵੰਡੀਆਂ ਵਾ ਤੇ ਨਾਲ ਹੀ ਹੁਕਮ ਜਾਰੀ ਕੀਤਾ ਵਾ ਕਿ ਤੁਸੀਂ ਇਸ ਕਾਇਦੇ ਨੂੰ ਤਿੰਨ ਮਹੀਨਿਆਂ ਦੇ ਵਿੱਚ ਤਿਆਰ ਕਰਨਾ ਵਾ, ਯਾਨੀ ਤਿੰਨ ਮਹੀਨਿਆਂ ਦੇ ਵਿੱਚ ਸਿੱਖਣਾ ਵਾ ਤੇ ਉਸ ਤੋਂ ਬਾਅਦ ਅੱਗੇ ਇਹਦੀਆਂ ਪੰਜ ਪੰਜ ਕਾਪੀਆਂ ਤਿਆਰ ਕਰਕੇ ਪਿੰਡ ਦੇ ਆਮ ਲੋਕਾਂ ਦੇ ਵਿੱਚ ਵੰਡਣੀਆਂ ਵਾ, ਉਹਨਾਂ ਨੂੰ ਇਹ ਸਿਖਾਉਣਾ ਵਾ। ਆਪ ਜੀ ਦੀ ਜਾਣਕਾਰੀ ਵਾਸਤੇ ਮੈਂ ਦੱਸਦਾ ਕਿ ਉਸ ਸਮੇਂ ਦੇਸ਼ ਪੰਜਾਬ ਦੀ ਜਿਹੜੀ ਅਨਪੜ੍ਹਤਾ ਦੀ ਦਰ ਸੀਗੀ ਉਹ ਸਤਾਸੀ ਪਰਸੈਂਟ ਤੋਂ ਵੀ ਘੱਟ ਸੀਗੀ ਤੇ ਕੁੜੀਆਂ ਦੀ ਪੜ੍ਹਾਈ ਦਾ ਵਿਸ਼ੇਸ਼ ਧਿਆਨ ਦਿੱਤਾ ਜਾਂਦਾ ਸੀ। ਉਸ ਵੇਲੇ ਕੁੜੀਆਂ ਦੀ ਪੜ੍ਹਾਈ ਵਾਸਤੇ ਅਠਾਰਾਂ ਸਕੂਲ ਜਿਹੜੇ ਆ ਸਿਰਫ ਤੇ ਸਿਰਫ ਲਾਹੌਰ ਵਿੱਚ ਖੋਲ੍ਹੇ ਗਏ ਸੀ। ਇਸ ਤੋਂ ਇਲਾਵਾ ਜਿੰਨੇ ਵੀ ਮੰਦਰ, ਮਸਜਿਦ ਜਾਂ ਗੁਰਦੁਆਰੇ ਸੀਗੇ, ਹਰੇਕ ਦੇ ਨਾਲ ਸਕੂਲ ਹੁੰਦਾ ਸੀ। ਜੇ ਕੋਈ ਨਵਾਂ ਮੰਦਰ, ਮਸਜਿਦ ਜਾਂ ਕੋਈ ਗੁਰਦੁਆਰਾ ਬਣਦਾ ਸੀਗਾ ਤਾਂ ਉਹਦੇ ਵਾਸਤੇ ਇਹ ਲਾਜ਼ਮੀ ਹੁਕਮ ਜਾਰੀ ਕੀਤਾ ਜਾਂਦਾ ਸੀ ਕਿ ਇਹਦੇ ਨਾਲ ਸਕੂਲ ਵੀ ਜ਼ਰੂਰ ਬਣਾਇਆ ਜਾਵੇ। ਤੇ ਇੱਥੇ ਹੁਣ ਤੁਸੀਂ ਹਿਸਾਬ ਲਾ ਲਓ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਸਟੱਡੀ ਸਟਰਕਚਰ ਆ ਜਿਹੜਾ ਉਹ ਕਿੰਨਾ ਮਜ਼ਬੂਤ ਸੀਗਾ। ਇਸ ਤੋਂ ਇਲਾਵਾ ਮੈਟਕੈਲਫ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਦੂਜੇ ਪ੍ਰੋਜੈਕਟ ਦੀ ਜਿਹੜੀ ਗੱਲ ਕਰਦਾ, ਭਾਵ ਕਿ ਉਹਦੀ ਤੀਜੀ ਖਾਸ ਗੱਲ ਜਿਹੜੀ ਉਹ ਦੱਸਦਾ ਵਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਪਿੰਡਾਂ ਦੇ ਵਿੱਚ ਆਪਣੀ ਸੈਲਫ ਡਿਫੈਂਸ ਨੂੰ ਬਹੁਤ ਜ਼ਿਆਦਾ ਮਜ਼ਬੂਤ ਕੀਤਾ ਹੋਇਆ ਵਾ। ਉਸਨੇ ਪਿੰਡਾਂ ਦੇ ਵਿੱਚ ਹਰੇਕ ਲੋਕਾਂ ਨੂੰ ਇਹ ਖੁੱਲ੍ਹ ਦਿੱਤੀ ਹੋਈ ਆ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਵਧੀਆ ਤੋਂ ਵਧੀਆ ਹਥਿਆਰ ਜ਼ਰੂਰ ਰੱਖਣਾ ਵਾ। ਉਹ ਇਸ ਕਰਕੇ ਤਾਂ ਕਿ ਜਦੋਂ ਕੱਲ੍ਹ ਨੂੰ ਤੁਹਾਡੇ ਉੱਪਰ ਕੋਈ ਹਮਲਾ ਹੁੰਦਾ ਵਾ, ਤੁਹਾਡੇ ਉੱਪਰ ਕੋਈ ਮੁਸੀਬਤ ਬਣਦੀ ਆ, ਤਾਂ ਤੁਸੀਂ ਉਹਦਾ ਆਪ ਵਿਰੋਧ ਕਰ ਸਕੋ ਜਦੋਂ ਤੱਕ ਤੁਹਾਡੇ ਕੋਲ ਸਰਕਾਰੀ ਸਹਾਇਤਾ ਨਹੀਂ ਪਹੁੰਚ ਜਾਂਦੀ। ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਲੋਕਾਂ ਦੇ ਕੋਲ ਆਪਣੀ ਇੱਕ ਫੌਜ ਤਿਆਰ ਕੀਤੀ ਹੋਈ ਆ ਤੇ ਸਭ ਤੋਂ ਵੱਡੀ ਗੱਲ ਕਿ ਇਹ ਜਿਹੜੀ ਫੌਜ ਆ ਇਹ ਬਿਨਾਂ ਕਿਸੇ ਲਾਲਚ ਤੋਂ ਮੁਫਤ ਦੇ ਵਿੱਚ ਕੰਮ ਕਰਦੀ ਆ। ਹੁਣ ਇੱਥੋਂ ਆਪਾਂ ਨੂੰ ਇੱਕ ਗੱਲ ਇਹ ਵੀ ਪਤਾ ਲੱਗਦੀ ਆ ਕਿ ਉਸ ਸਮੇਂ ਜਿਹੜੇ ਲੋਕ ਆ ਨਾ ਆਪਣੇ ਪਿੰਡਾਂ ਪ੍ਰਤੀ, ਆਪਣੇ ਦੇਸ਼ ਦੇ ਪ੍ਰਤੀ ਕਿੰਨੇ ਸਮਰਪਿਤ ਸੀਗੇ ਕਿ ਉਹ ਬਿਨਾਂ ਕਿਸੇ ਲਾਲਚ ਤੋਂ ਆਪਣੇ ਪਿੰਡ ਦੀ ਰਾਖੀ ਕਰਨ ਵਾਸਤੇ, ਆਪਣੇ ਪੰਜਾਬ ਦੀ ਰਾਖੀ ਕਰਨ ਵਾਸਤੇ ਤਤਪਰ ਰਹਿੰਦੇ ਸੀਗੇ। ਉਹ ਬਿਨਾਂ ਕਿਸੇ ਤਨਖਾਹ ਲਏ ਤੋਂ ਫੌਜ ਬਣਾ ਕੇ ਰਹਿੰਦੇ ਸੀਗੇ। ਤੇ ਦੂਜੀ ਗੱਲ ਜਿਹੜੀ ਆਪਾਂ ਅਕਸਰ ਸੁਣਦੇ ਆਏ ਹਾਂ ਕਿ ਅੰਗਰੇਜ਼ਾਂ ਨੇ ਪੰਜਾਬ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ, ਘਰ ਘਰ ਦੇ ਵਿੱਚੋਂ ਕਾਇਦੇ ਤੇ ਹਥਿਆਰ ਬਰਾਮਦ ਕੀਤੇ ਸੀਗੇ ਤੇ ਕਾਇਦਿਆਂ ਦੇ ਬਦਲੇ ਉਹਨਾਂ ਵੱਧ ਪੈਸੇ ਦਿੱਤੇ ਸੀਗੇ ਤੇ ਹਥਿਆਰ ਦੇ ਬਦਲੇ ਉਹਨਾਂ ਘੱਟ ਪੈਸੇ ਦਿੱਤੇ ਸੀਗੇ। ਮੈਨੂੰ ਲੱਗਦਾ ਕਿ ਉਹ ਗੱਲ ਵੀ ਇੱਥੇ ਕਲੀਅਰ ਹੋ ਜਾਂਦੀ ਆ, ਕਿਉਂਕਿ ਆਪਾਂ ਹੁਣੇ ਸੁਣ ਕੇ ਹਟੇ ਹਾਂ ਕਿ ਮੈਟਕੈਲਫ ਜਿਹੜਾ ਆ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਇਹ ਗੱਲ ਜਾ ਕੇ ਦੱਸਦਾ ਵਾ ਕਿ ਪੰਜਾਬ ਦਾ ਐਜੂਕੇਸ਼ਨ ਸਿਸਟਮ ਕਿੰਨਾ ਸਟਰੋਂਗ ਆ, ਪੰਜਾਬ ਦੀ ਜਿਹੜੀ ਸੈਲਫ ਡਿਫੈਂਸ ਆ ਉਹ ਕਿੰਨੀ ਸਟਰੋਂਗ ਆ, ਘਰ ਘਰ ਦੇ ਵਿੱਚ ਹਥਿਆਰ ਆ, ਘਰ ਘਰ ਦੇ ਵਿੱਚ ਕਾਇਦਾ ਆ। ਤੇ ਮੈਨੂੰ ਲੱਗਦਾ ਫਿਰ ਇੱਥੋਂ ਇਹ ਗੱਲ ਕਲੀਅਰ ਹੋ ਜਾਂਦੀ ਆ ਕਿ ਵਾਕਈ ਅੰਗਰੇਜ਼ਾਂ ਨੇ ਜਿਹੜੇ ਕਾਇਦੇ ਆ ਤੇ ਹਥਿਆਰ ਆ ਉਹ ਕਬਜ਼ਾ ਕਰਨ ਤੋਂ ਬਾਅਦ ਜਿਹੜੇ ਆ ਲਏ ਹੋਣਗੇ ਪੰਜਾਬ ਦੇ ਘਰਾਂ ਦੇ ਵਿੱਚੋਂ, ਪੰਜਾਬ ਦੇ ਲੋਕਾਂ ਦੇ ਵਿੱਚੋਂ। ਹੁਣ ਜਦੋਂ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਇਹ ਗੱਲਾਂ ਪਤਾ ਲੱਗਦੀਆਂ ਵਾ ਕਿ ਪੰਜਾਬ ਜਿਹੜਾ ਵਾ ਉਹ ਇੰਨਾ ਪੜ੍ਹਿਆ ਲਿਖਿਆ ਦੇਸ਼ ਆ, ਇੰਨਾ ਮਾਡਰਨ ਦੇਸ਼ ਆ, ਇੰਨਾ ਆਧੁਨਿਕ ਦੇਸ਼ ਆ, ਇੰਨਾ ਪੜ੍ਹਿਆ ਲਿਖਿਆ ਵਾ, ਉਹਦੀ ਸੈਲਫ ਡਿਫੈਂਸ ਇੰਨੀ ਜ਼ਿਆਦਾ ਮਜ਼ਬੂਤ ਆ, ਉਹ ਇੰਗਲੈਂਡ ਨਾਲੋਂ ਪੰਜਾਹ ਸਾਲ ਅੱਗੇ ਆ। ਜਦੋਂ ਇਹ ਗੱਲਾਂ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਪਤਾ ਲੱਗਦੀਆਂ ਵਾ ਤੇ ਇੰਗਲੈਂਡ ਦੀਆਂ ਜਿਹੜੀਆਂ ਨਜ਼ਰਾਂ ਵਾ ਉਹ ਪੰਜਾਬ ਦੇ ਉੱਪਰ ਹੋਰ ਜ਼ਿਆਦਾ ਗੱਡੀਆਂ ਜਾਂਦੀਆਂ ਵਾ, ਉਹ ਪੰਜਾਬ ਦੇ ਉੱਪਰ ਕਬਜ਼ਾ ਕਰਨ ਨੂੰ ਲੈ ਕੇ ਹੋਰ ਜ਼ਿਆਦਾ ਫੋਕਸਡ ਹੋ ਜਾਂਦੇ ਨੇ ਤੇ ਇਸ ਗੱਲ ਨੂੰ ਉਹ ਚੈਲੰਜ ਦੀ ਤਰ੍ਹਾਂ ਲੈਂਦੇ ਨੇ। ਤੇ ਹੁਣ ਪੰਜਾਬ ਉੱਪਰ ਕਬਜ਼ਾ ਕਰਨ ਵਾਸਤੇ ਉਹ ਕੀ ਕੁਝ ਕਰਦੇ ਆ, ਮੈਨੂੰ ਲੱਗਦਾ ਇਹ ਆਪਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਕਿਵੇਂ ਉਹਨਾਂ ਵੱਲੋਂ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰੀ ਨੂੰ ਖਰੀਦਿਆ ਜਾਂਦਾ ਵਾ, ਧਿਆਨ ਸਿੰਘ ਡੋਗਰਾ, ਗੁਲਾਬ ਸਿੰਘ ਡੋਗਰਾ, ਉਹਨਾਂ ਨੂੰ ਖਰੀਦਿਆ ਜਾਂਦਾ ਵਾ, ਕਿਵੇਂ ਪੰਜਾਬ ਨਾਲ ਗੱਦਾਰੀਆਂ ਕੀਤੀਆਂ ਜਾਂਦੀਆਂ ਵਾ, ਕਿਵੇਂ ਮਹਾਰਾਜਾ ਰਣਜੀਤ ਸਿੰਘ ਨੂੰ ਮਾਰਿਆ ਜਾਂਦਾ ਵਾ। ਸੋ ਇਹ ਇੱਕ ਵੱਖਰਾ ਵਿਸ਼ਾ ਹੈ, ਇਹਦੇ ਤੇ ਕਦੀ ਫਿਰ ਵੀਡੀਓ ਬਣਾ ਕੇ ਗੱਲ ਕਰ ਲਾਂਗੇ। ਪਰ ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਕਿਵੇਂ ਸਾਜ਼ਿਸ਼ ਦੇ ਤਹਿਤ ਖਤਮ ਕੀਤਾ ਗਿਆ, ਕਿਵੇਂ ਉਹਨੂੰ ਸ਼ਰਾਬ ਦੇ ਵਿੱਚ ਜ਼ਹਿਰ ਦਿੱਤਾ ਗਿਆ ਸੀਗਾ, ਇਹਦੇ ਉੱਪਰ ਮੈਂ ਇੱਕ ਵੀਡੀਓ ਵਿੱਚ ਪਹਿਲਾਂ ਗੱਲ ਕਰ ਚੁੱਕਾ ਵਾਂ, ਜਿਹਦੇ ਵਿੱਚ ਮੈਂ ਦੱਸਿਆ ਸੀਗਾ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਸ਼ਰਾਬੀ ਤੇ ਅਯਾਸ਼ ਕਹਿ ਕੇ ਕਿਵੇਂ ਭੰਡਿਆ ਜਾਂਦਾ ਵਾ। ਜੇਕਰ ਤੁਸੀਂ ਉਹ ਵੀਡੀਓ ਦੇਖਣਾ ਚਾਹੁੰਦੇ ਜੇ ਤਾਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦਿੱਤਾ ਹੋਇਆ ਵਾ, ਉਹਦੇ ਤੇ ਕਲਿੱਕ ਕਰਕੇ ਤੁਸੀਂ ਪੂਰੀ ਵੀਡੀਓ ਦੇਖ ਸਕਦੇ, ਜਾਂ ਫਿਰ ਉੱਪਰ ਆਈ ਬਟਨ 'ਚ ਵੀ ਤੁਹਾਨੂੰ ਲਿੰਕ ਨਜ਼ਰ ਆ ਰਿਹਾ ਹੋਊਗਾ, ਤੁਸੀਂ ਉਹਦੇ ਤੇ ਵੀ ਕਲਿੱਕ ਕਰ ਸਕਦੇ ਜੇ। ਵੀਡੀਓ ਦੇ ਐਂਡ ਦੇ ਵਿੱਚ ਵੀ ਮੈਂ ਉਹਦਾ ਲਿੰਕ ਚਲਾ ਦੂੰਗਾ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ, ਉਹਦੇ 'ਚ ਵੀ ਤੁਹਾਨੂੰ ਬਹੁਤ ਸਾਰੀ ਜਿਹੜੀਆਂ ਗੱਲਾਂ ਉਹਦਾ ਪਤਾ ਲੱਗੂਗਾ। ਸੋ ਆਪਾਂ ਆਪਣੀ ਵੀਡੀਓ ਤੇ ਵਾਪਸ ਆਉਂਦੇ ਹਾਂ। ਹੁਣ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ਾਂ ਦਾ ਦੇਸ਼ ਪੰਜਾਬ ਦੇ ਉੱਪਰ ਕਬਜ਼ਾ ਹੋ ਜਾਂਦਾ ਵਾ, ਤੇ ਪੰਜਾਬ ਦੇ ਉੱਪਰ ਕਬਜ਼ਾ ਕਰਨ ਤੋਂ ਬਾਅਦ ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਜਿਹੜਾ ਕੰਮ ਕੀਤਾ, ਮਟਕੈਲਫ ਨੇ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਦੋ ਮੁੱਖ ਪ੍ਰੋਜੈਕਟ ਦੱਸੇ ਸੀਗੇ, ਇੱਕ ਤਾਂ ਕਾਇਦਾ ਨੂਰ ਦੇ ਨਾਲ ਪੰਜਾਬ ਨੂੰ ਐਜੂਕੇਟ ਕਰਨਾ ਤੇ ਦੂਜਾ ਪੰਜਾਬ ਦੀ ਸੈਲਫ ਡਿਫੈਂਸ ਨੂੰ ਸਭ ਤੋਂ ਜ਼ਿਆਦਾ ਮਜ਼ਬੂਤ ਕਰਨਾ। ਅੰਗਰੇਜ਼ ਇਹਦੇ ਉੱਪਰ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ ਕਿ ਇਹਨੂੰ ਕਿੱਦਾਂ ਖਤਮ ਕਰੀਏ, ਤੇ ਇਸ ਕੰਮ ਵਾਸਤੇ ਉਹ ਹਾਇਰ ਕਰਦੇ ਨੇ ਕਿੰਗਸ ਕਾਲਜ ਆਫ ਲੰਡਨ ਦੇ ਇੱਕ ਪ੍ਰੋਫੈਸਰ ਜੀ ਡਬਲਿਊ ਲੈਟਨਰ ਨੂੰ। ਉਹ ਲੈਟਨਰ ਨੂੰ ਕਹਿੰਦੇ ਨੇ ਕਿ ਤੂੰ ਪੰਜਾਬ ਜਾ ਤੇ ਉੱਥੋਂ ਦੇ ਐਜੂਕੇਸ਼ਨ ਸਿਸਟਮ ਨੂੰ ਤੂੰ ਖਤਮ ਕਰਨਾ ਆ। ਲੈਟਨਰ ਪੰਜਾਬ ਆਉਂਦਾ ਆ ਤੇ ਪੰਜਾਬ ਆ ਕੇ ਉਹ ਜੋ ਵੀ ਜਾਇਜ਼ਾ ਕਰਦਾ ਵਾ ਉਹਦੇ ਬਾਰੇ ਉਹ ਸਾਰੀ ਗੱਲਬਾਤ ਲਿਖਦਾ ਵਾ ਆਪਣੀ ਇੱਕ ਕਿਤਾਬ History of Education in Punjab ਅਠਾਰਾਂ ਸੌ ਬਿਆਸੀ ਦੇ ਵਿੱਚ। ਉਹ ਲਿਖਦਾ ਵਾ ਕਿ ਇੱਥੋਂ ਦਾ ਐਜੂਕੇਸ਼ਨ ਸਿਸਟਮ ਜਿਹੜਾ ਵਾ ਬਹੁਤ ਸਟਰੋਂਗ ਸੀਗਾ, ਤੇ ਇਸ ਕਿਤਾਬ ਦੇ ਵਿੱਚ ਉਹ ਕਾਇਦਾ ਨੂਰ ਦੀ ਗੱਲ ਵੀ ਕਰਦਾ ਵਾ, ਮਸਜਿਦਾਂ ਦੇ ਨਾਲ ਬਣੇ ਹੋਏ ਸਕੂਲਾਂ ਦੀ ਗੱਲ ਵੀ ਕਰਦਾ ਵਾ, ਸਾਰੀ ਗੱਲਬਾਤ ਕਰਦਾ ਵਾ। ਤੇ ਸਾਰਾ ਜਾਇਜ਼ਾ ਲੈਣ ਤੋਂ ਬਾਅਦ ਉਹ ਆਪਣੀ ਰਿਪੋਰਟ ਜਿਹੜੀ ਉੱਪਰ ਭੇਜਦਾ ਉਹਦੇ ਵਿੱਚ ਉਹ ਲਿਖਦਾ ਵਾ ਕਿ ਮੈਂ ਇੱਥੋਂ ਦੇ ਐਜੂਕੇਸ਼ਨ ਸਿਸਟਮ ਨੂੰ ਖਤਮ ਤਾਂ ਕਰ ਸਕਦਾ ਵਾਂ, ਪਰ ਇਹਦੇ ਵਾਸਤੇ ਮੈਨੂੰ ਚਾਹੀਦੇ ਆ ਘੱਟੋ ਘੱਟ ਪੰਜਾਹ ਸਾਲ, ਕਿਉਂਕਿ ਉਸ ਸਮੇਂ ਜਿਹੜਾ ਪੰਜਾਬ ਆ ਨਾ ਉਹ ਇੱਕ ਸੂਬਾ ਨਹੀਂ ਸਗੋਂ ਇੱਕ ਦੇਸ਼ ਸੀਗਾ। ਸੋ ਪੰਜਾਬ ਦੇ ਐਜੂਕੇਸ਼ਨ ਸਿਸਟਮ ਨੂੰ ਖਤਮ ਕਰਨਾ ਇੰਨਾ ਸੌਖਾ ਨਹੀਂ ਸੀ। ਤਾਂ ਦੂਜੀ ਗੱਲ, ਅੰਗਰੇਜ਼ ਇਹ ਚੰਗੀ ਤਰ੍ਹਾਂ ਜਾਣਦੇ ਸੀ ਕਿ ਪੰਜਾਬ ਦੇ ਲੋਕ ਕਿੰਨੇ ਬਹਾਦਰ ਲੋਕ ਨੇ, ਇਹ ਲੋਕ ਕਿੰਨੇ ਮਿਹਨਤੀ ਲੋਕ ਨੇ। ਤੇ ਹੁਣ ਅੰਗਰੇਜ਼ਾਂ ਨੂੰ ਚਾਹੀਦੇ ਸੀਗੇ ਆਪਣੀ ਆਰਮੀ 'ਚ ਭਰਤੀ ਹੋਣ ਵਾਸਤੇ ਪੰਜਾਬ ਦੇ ਲੋਕ, ਉਹਨਾਂ ਨੂੰ ਚਾਹੀਦੇ ਸੀਗੇ ਆਪਣੀਆਂ ਫੈਕਟਰੀਆਂ 'ਚ ਕੰਮ ਕਰਨ ਵਾਸਤੇ ਪੜ੍ਹੇ ਲਿਖੇ ਨੌਕਰ ਜਾਂ ਕਹਿ ਲਓ ਕਿ ਸਸਤੇ ਮਜ਼ਦੂਰ। ਤੇ ਮੈਨੂੰ ਲੱਗਦਾ ਕਿ ਉਹਨਾਂ ਦਾ ਇਹ ਕੰਮ ਅੱਜ ਵੀ ਜਾਰੀ ਆ। ਅੱਜ ਵੀ ਸਾਡੇ ਲੋਕ ਜਿਹੜੇ ਆ ਆਈਲਟਸਾਂ ਕਰਦੇ ਆ, ਮਹਿੰਗੀਆਂ ਪੜ੍ਹਾਈਆਂ ਕਰਦੇ, ਉਹਨਾਂ ਦੀ ਪੜ੍ਹਾਈ ਕਰਕੇ ਉੱਧਰ ਜਾ ਕੇ ਉਹਨਾਂ ਦੀਆਂ ਫੈਕਟਰੀਆਂ ਦੇ ਵਿੱਚ ਸਸਤੀ ਮਜ਼ਦੂਰੀ ਕਰਨ ਲਈ ਮਜਬੂਰ ਆ। ਤੇ ਇਹ ਗੱਲ ਮੈਂ ਆਪਣੇ ਕੋਲ ਨਹੀਂ ਕਹਿ ਰਿਹਾ, ਲੈਟਨਰ ਦੀ ਕਿਤਾਬ ਕਹਿ ਰਹੀ ਆ। ਉਹ ਕਹਿੰਦਾ ਆ ਕਿ ਅਸੀਂ ਜੋ ਸੋਚਿਆ ਸੀਗਾ, ਅਸੀਂ ਜੋ ਚਾਹਿਆ ਸੀਗਾ, ਅਸੀਂ ਕਰ ਵਿਖਾਇਆ। ਅਸੀਂ ਅੰਗਰੇਜ਼ੀ ਨੂੰ ਇੰਨਾ ਜ਼ਿਆਦਾ ਫੈਲਾ ਦਿੱਤਾ ਕਿ ਅੱਜ ਹਰ ਬੱਚੇ ਦੇ ਮੂੰਹ ਦੇ ਉੱਪਰ ਅੰਗਰੇਜ਼ੀ ਆ।
ਅਸੀਂ ਤੁਹਾਡੀ ਪੰਜਾਬੀ ਲੈਂਗੁਏਜ ਨੂੰ ਇੰਨਾ ਮਾੜਾ ਦੱਸਤਾ ਕਿ ਅਸੀਂ ਲੋਕਾਂ ਨੇ ਮੰਨ ਵੀ ਲਿਆ। ਉਹ ਕਹਿੰਦਾ ਕਿ ਅਸੀਂ ਲੋਕਾਂ ਨੂੰ ਦੱਸਿਆ ਕਿ ਅੰਗਰੇਜ਼ੀ ਜਿਹੜੀ ਆ ਉਹ ਇੱਕ ਸਟੇਟਸ ਸਿੰਬਲ ਆ, ਤੁਹਾਡੀ ਪੰਜਾਬੀ ਜਿਹੜੀ ਆ ਇਹ ਤਾਂ ਅਨਪੜਾਂ ਦੀ, ਗਵਾਰਾਂ ਦੀ ਬੋਲੀ ਆ। ਤੇ ਸਾਡੇ ਲੋਕ ਇੰਨੇ ਭੋਲੇ ਆ ਤੇ ਉਹਨਾਂ ਨੇ ਇਹ ਗੱਲ ਮੰਨ ਵੀ ਲਈ ਤੇ ਉਦੋਂ ਦੀ ਚੱਲਦੀ ਆ ਰਹੀ ਗੱਲ ਅੱਜ ਵੀ ਲੋਕ ਇਹ ਕਰਦੇ ਆ ਕਿ ਜਿਹੜੀ ਪੰਜਾਬੀ ਆ ਨਾ ਉਹ ਤਾਂ ਅਨਪੜਾਂ ਦੀ ਬੋਲੀ ਆ, ਗਵਾਰਾਂ ਦੀ ਬੋਲੀ ਆ, ਪੇਂਡੂਆਂ ਦੀ ਬੋਲੀ ਆ। ਪੰਜਾਬੀ ਬੋਲਣ ਦੇ ਨਾਲ ਬੰਦਾ ਨੀਵਾਂ ਹੋ ਜਾਂਦਾ ਆ, ਅੰਗਰੇਜ਼ੀ ਤੇ ਹਿੰਦੀ ਜਿਹੜੀ ਆ ਨਾ ਬਸ ਇਹੀ ਲੈਂਗੁਏਜ ਵਧੀਆ ਆ। ਅਸੀਂ ਲੋਕਾਂ ਨੂੰ ਦੱਸ ਹੀ ਨਹੀਂ ਸਕੇ, ਲੋਕਾਂ ਨੂੰ ਕੀ ਦੱਸਣਾ, ਅਸੀਂ ਖੁਦ ਹੀ ਨਹੀਂ ਜਾਣ ਸਕੇ ਕਿ ਸਾਡੀ ਪੰਜਾਬੀ ਲੈਂਗੁਏਜ ਜਿਹੜੀ ਆ ਇਹ ਕਿੰਨੀ ਆਧੁਨਿਕ ਆ, ਕਿੰਨੀ ਮਾਡਰਨ ਆ, ਕਿੰਨੀ ਐਡਵਾਂਸ ਆ, ਕਿੰਨੀ ਵਧੀਆ ਲੈਂਗੁਏਜ ਆ ਕਿ ਜਿਹਦੇ ਵਿੱਚ ਹਰੇਕ ਗੱਲ ਨੂੰ ਕਰਨ ਵਾਸਤੇ ਸਾਡੇ ਕੋਲ ਸ਼ਬਦ ਹੈਗਾ ਆ, ਹਰੇਕ ਗੱਲ ਨੂੰ ਲਿਖਣ ਵਾਸਤੇ ਸਾਡੇ ਕੋਲ ਅੱਖਰ ਹੈਗਾ ਆ। ਅਸੀਂ ਜਾਣ ਹੀ ਨਹੀਂ ਸਕੇ, ਅਸੀਂ ਉਹਨਾਂ ਦੇ ਮਗਰ ਲੱਗ ਕੇ ਆਪਣੇ ਘਰ ਨੂੰ ਤੋੜਨਾ ਸ਼ੁਰੂ ਕਰਤਾ, ਆਪਣੀ ਲੈਂਗੁਏਜ ਨੂੰ ਭੰਡਣਾ ਸ਼ੁਰੂ ਕਰਤਾ। ਤੇ ਅੰਗਰੇਜ਼ਾਂ ਨੇ ਸਿਰਫ ਇਹੀ ਨਹੀਂ ਕੀਤਾ ਕਿ ਅੰਗਰੇਜ਼ਾਂ ਨੇ ਸਾਡੀ ਬੋਲੀ ਨੂੰ ਜ਼ਮੀਨ ਤੋਂ ਪੁੱਟ ਕੇ ਗਮਲੇ 'ਚ ਲਾ ਦਿੱਤਾ, ਸਗੋਂ ਉਹਨਾਂ ਨੇ ਤਾਂ ਸਾਡੇ ਦੇਸ਼ ਦੇ ਵੀ ਟੋਟੇ ਕਰਤੇ, ਸਾਡੇ ਦੇਸ਼ ਨੂੰ ਟੋਟੇ ਕਰਕੇ ਉਹਦਾ ਇੱਕ ਸੂਬਾ ਬਣਾ ਕੇ ਰੱਖਤਾ ਸਾਡੇ ਦੇਸ਼ ਨੂੰ। ਤੇ ਯੂਨੈਸਕੋ ਦੀ ਦੋ ਹਜ਼ਾਰ ਦੀ ਇੱਕ ਰਿਪੋਰਟ ਕਹਿੰਦੀ ਆ ਕਿ ਜੇਕਰ ਪੰਜਾਬੀ ਲੈਂਗੁਏਜ ਦੇ ਨਾਲ ਇਹੀ ਕੁਛ ਚੱਲਦਾ ਰਿਹਾ, ਇੱਦਾਂ ਹੀ ਚੱਲਦਾ ਰਿਹਾ ਨਾ, ਤਾਂ ਆਉਣ ਵਾਲੇ ਅਗਲੇ ਸੌ ਸਾਲਾਂ ਦੇ ਵਿੱਚ ਪੰਜਾਬੀ ਲੈਂਗੁਏਜ ਜਿਹੜੀ ਆ ਨਾ ਉਹ ਬਿਲਕੁਲ ਖਤਮ ਹੋ ਜੂਗੀ। ਹੁਣ ਪੰਜਾਬੀ ਲੈਂਗੁਏਜ ਨੂੰ ਕਿੱਦਾਂ ਬਚਾਉਣਾ ਵਾ ਇਹ ਤੁਸੀਂ ਸਾਰੇ ਜਾਣਦੇ ਹੋ, ਇਹ ਸਾਡੇ ਆਪਣੇ ਹੱਥ 'ਚ ਆ। ਅਸੀਂ ਆਪਣੀ ਬੋਲੀ 'ਤੇ ਮਾਣ ਕਰੀਏ। ਅਸੀਂ ਕਿਵੇਂ ਭੁੱਲ ਜਾਂਦੇ ਹਾਂ ਕਿ ਇਹ ਪੰਜਾਬੀ ਲੈਂਗੁਏਜ ਉਹੀ ਲੈਂਗੁਏਜ ਆ ਜਿਹਦੇ ਵਿੱਚ ਸਾਨੂੰ ਸਾਡੀ ਮਾਂ ਨੇ ਕਦੀ ਲੋਰੀਆਂ ਦਿੱਤੀਆਂ ਸੀਗੀਆਂ, ਸਾਨੂੰ ਕਦੀ ਸਾਡੀ ਦਾਦੀ ਨਾਨੀ ਨੇ ਬਾਤਾਂ ਪਾਈਆਂ ਸੀਗੀਆਂ ਇਸ ਲੈਂਗੁਏਜ ਦੇ ਵਿੱਚ, ਇਸ ਭਾਸ਼ਾ ਦੇ ਵਿੱਚ, ਇਸ ਬੋਲੀ ਦੇ ਵਿੱਚ। ਸਾਡੇ ਗੁਰੂ ਸਾਹਿਬਾਨ ਨੇ ਇਸ ਬੋਲੀ ਨੂੰ ਅਪਣਾਇਆ ਸੀਗਾ। ਸਾਡੇ ਗ੍ਰੰਥ ਦੇ ਅੰਦਰ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਬੇਸ਼ੱਕ ਅਨੇਕਾਂ ਭਾਸ਼ਾਵਾਂ ਨੇ, ਪਰ ਜਦੋਂ ਉਹਨੂੰ ਕਲਮਬੱਧ ਕੀਤਾ ਗਿਆ ਤਾਂ ਉਹਦੀ ਜਿਹੜੀ ਲਿਪੀ ਰੱਖੀ ਗਈ ਉਹ ਗੁਰਮੁਖੀ ਸੀਗੀ, ਉਹ ਪੰਜਾਬੀ ਸੀਗੀ। ਅਸੀਂ ਇਹ ਗੱਲਾਂ ਕਿਵੇਂ ਭੁੱਲ ਜਾਂਦੇ ਹਾਂ? ਸੋਚੋ ਕਿੰਨੀ ਮਹਾਨ ਲੈਂਗੁਏਜ ਹੋਊਗੀ ਪੰਜਾਬੀ। ਸੋ ਹੁਣ ਮੈਂ ਜ਼ਿਆਦਾ ਹੋਰ ਇਸ ਤੋਂ ਇਲਾਵਾ ਕੁਛ ਨਹੀਂ ਕਹਿ ਸਕਦਾ ਤੇ ਨਾ ਹੀ ਮੈਂ ਕਹਿਣਾ ਆ। ਇਸ ਵੀਡੀਓ 'ਚ ਆਪਾਂ ਇਹ ਜ਼ਰੂਰ ਦੱਸਿਆ ਕਿ ਪੰਜਾਬੀ ਲੈਂਗੁਏਜ ਨੂੰ ਅਨਪੜ੍ਹਾਂ ਦੀ ਬੋਲੀ ਕਿਉਂ ਕਿਹਾ ਜਾਂਦਾ ਵਾ, ਪਰ ਜੇਕਰ ਤੁਸੀਂ ਚਾਹੁੰਦੇ ਜੇ ਕਿ ਮੈਂ ਪੰਜਾਬੀ ਦੀ ਮਹਾਨਤਾ ਨੂੰ ਦਰਸਾਉਣ ਵਾਲੀ ਇੱਕ ਵੱਖਰੀ ਵੀਡੀਓ ਬਣਾਵਾਂ ਜਿਹਦੇ 'ਚ ਮੈਂ ਦੱਸਾਂ ਕਿ ਪੰਜਾਬੀ ਕਿੱਡੀ ਮਹਾਨ ਬੋਲੀ ਆ, ਇਹਦੇ ਇੱਕ ਇੱਕ ਅੱਖਰ ਦਾ ਕੀ ਮਤਲਬ ਆ। ਵੈਸੇ ਤਾਂ ਮੈਂ ਕੁਛ ਰੀਲਾਂ ਬਣਾ ਕੇ ਵੀ ਅਪਲੋਡ ਕੀਤੀਆਂ ਹੋਈਆਂ ਆਪਣੇ ਚੈਨਲ ਦੇ ਉੱਪਰ, ਕੁਛ ਸ਼ਾਰਟਸ ਬਣਾ ਕੇ ਅਪਲੋਡ ਕੀਤੇ ਆ, ਜਿਨ੍ਹਾਂ ਨੇ ਅਜੇ ਨਹੀਂ ਦੇਖੇ ਉਹ ਵੀ ਦੇਖ ਸਕਦੇ ਆ, ਜਾਂ ਫਿਰ ਆਪਾਂ ਇੱਕ ਵੱਖਰੀ ਵੀਡੀਓ ਬਣਾ ਦਾਂਗੇ। ਤੇ ਜਿਵੇਂ ਮੈਂ ਪਿਛਲੀ ਵਾਰ ਕਿਹਾ ਸੀ ਕਿ ਘੱਟੋ ਘੱਟ ਪੰਜ ਸੌ ਕਮੈਂਟ ਕਰ ਦਿਓ, ਜ਼ਿਆਦਾ ਨਹੀਂ ਨਾ, ਪੰਜਾਬ ਪੰਜਾਬੀਅਤ ਜਿੰਦਾਬਾਦ ਲਿਖ ਕੇ ਘੱਟੋ ਘੱਟ ਪੰਜ ਸੌ ਕਮੈਂਟ ਕਰ ਦਿਓ। ਆਉਣੇ ਤਾਂ ਵੱਧ ਚਾਹੀਦੇ ਆ, ਪਰ ਚਲੋ ਆਪਾਂ ਟਾਰਗੇਟ ਪੰਜ ਸੌ ਕਮੈਂਟ ਦਾ ਰੱਖਦੇ ਹਾਂ। ਘੱਟੋ ਘੱਟ ਪੰਜਾਬ ਪੰਜਾਬੀ ਜ਼ਿੰਦਾਬਾਦ ਲਿਖ ਕੇ ਜਦੋਂ ਪੰਜ ਸੌ ਕਮੈਂਟ ਆ ਜਾਊਗਾ, ਆਪਾਂ ਇੱਕ ਵੱਖਰੀ ਵੀਡੀਓ ਬਣਾਵਾਂਗੇ ਜਿਹਦੇ 'ਚ ਆਪਾਂ ਦੱਸਾਂਗੇ ਕਿ ਸਾਡੀ ਪੰਜਾਬੀ ਭਾਸ਼ਾ ਜਿਹੜੀ ਆ, ਸਾਡੀ ਗੁਰਮੁਖੀ ਲਿਪੀ ਜਿਹੜੀ ਆ, ਉਹ ਕਿੰਨੀ ਮਹਾਨ ਆ, ਕਿੰਨੀ ਆਧੁਨਿਕ ਆ, ਕਿੰਨੀ ਐਡਵਾਂਸ ਆ। ਠੀਕ ਆ। ਸੋ ਜੇਕਰ ਤੁਸੀਂ ਚਾਹੁੰਦੇ ਜੇ ਇਹ ਵੀਡੀਓ ਆਪਾਂ ਬਣਾਈਏ ਤਾਂ ਕਮੈਂਟ ਜ਼ਰੂਰ ਕਰਿਓ। ਇਸ ਤੋਂ ਇਲਾਵਾ ਇਸ ਵੀਡੀਓ ਦੇ ਬਾਰੇ ਵੀ ਕਮੈਂਟ ਕਰਕੇ ਸਾਨੂੰ ਆਪਣੀ ਰਾਏ ਜ਼ਰੂਰ ਦਿਓ। ਜਿਵੇਂ ਤੁਹਾਨੂੰ ਮੇਰੀ ਵੀਡੀਓਜ਼ ਦਾ ਇੰਤਜ਼ਾਰ ਰਹਿੰਦਾ, ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਖਾਸ ਕਰਕੇ ਉਹਨਾਂ ਲੋਕਾਂ ਦੇ ਨਾਲ ਜੋ ਪੰਜਾਬੀ ਲੈਂਗੁਏਜ ਨੂੰ, ਪੰਜਾਬੀ ਭਾਸ਼ਾ ਨੂੰ, ਪੰਜਾਬੀ ਜ਼ੁਬਾਨ ਨੂੰ ਨਫ਼ਰਤ ਕਰਦੇ ਨੇ, ਜੋ ਇਹਨੂੰ ਅਨਪੜ੍ਹਾਂ ਦੀ ਬੋਲੀ ਦੱਸਦੇ ਨੇ, ਉਹਨਾਂ ਨਾਲ ਜ਼ਰੂਰ ਇੱਕ ਵਾਰ ਸ਼ੇਅਰ ਕਰ ਦਿਓ। ਹੋਰ ਕੁਛ ਨਹੀਂ ਤੇ ਬਸ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।